ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ ਜਿਹੜੇ ਆਪਣੇ ਕੋਲੇ ਸਿਸਟਮ ਹੁੰਦੇ ਆ ਜੀ ਤਿਆਰ ਮੌਕੇ ਤੇ, ਜੇ ਕਿਸੇ ਵੀਰ ਨੇ ਲਵਾਉਣਾ ਹੋਵੇ ਤਾਂ ਆਪਣੇ ਕੋਲੇ ਸਿਸਟਮ ਤਿਆਰ ਹੁੰਦੇ ਆ। ਆਜੋ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅੱਜ ਕਿਹੜੇ ਕਿਹੜੇ ਸਿਸਟਮ ਆਪਣੇ ਕੋਲੇ ਰੈਡੀ ਹੁੰਦੇ ਆ। ਆਜੋ ਜੀ। ਇਹ ਸਿਸਟਮ ਹੈ ਜੀ ਬਾਰਾਂ ਇੰਚੀ, ਸਬਵੂਫਰਾਂ ਦੇ ਵਿੱਚ ਦੋ ਸਪੀਕਰ ਹੈ, ਇੱਕ ਸਬਵੂਫਰ ਆ ਗਿਆ ਫਰੰਟ ਤੇ। ਇਹ ਉਹਨਾਂ ਵੀਰਾਂ ਲਈ ਹੈ ਜਿਹੜੇ ਵੀਰ ਪੇਟੀ ਨਹੀਂ ਲਵਾਉਣਾ ਚਾਹੁੰਦੇ ਲੇਕਿਨ ਸਬਵੂਫਰ ਦੀ ਆਵਾਜ਼ ਸੁਣਨਾ ਚਾਹੁੰਦੇ ਆ, ਇਹ ਉਹਨਾਂ ਵੀਰਾਂ ਵਾਸਤੇ ਹੈ ਜੀ। ਦਿਖਾ ਦਿਓ ਮਾੜਾ ਜਿਹਾ। ਇਹ ਹੈ ਜੀ ਬਾਰਾਂ ਇੰਚੀ। ਫੇਰ ਆ ਨੀਚੇ ਦਿਖਾਓ ਜੀ, ਇਹ ਹੈ ਜੀ ਬਾਰਾਂ ਇੰਚੀ ਪੇਟੀ, ਸਿੰਪਲ ਸਪੀਕਰ ਵੂਫਰ ਦੇ ਵਿੱਚ ਆ ਜਾਂਦੀ ਹੈ, ਘੱਟ ਰੇਟ ਦੇ ਵਿੱਚ, ਬਹੁਤ ਵਧੀਆ ਰੇਟ ਹੈ ਜੀ, ਇਹ ਪੂਰੀ ਬੈਸਟ ਕੁਆਲਿਟੀ ਹੈ ਇਹ। ਇਹ ਪੇਟੀ ਸਟਾਰਟਿੰਗ ਹੋ ਜਾਂਦੀ ਹੈ ਦਸ ਹਜ਼ਾਰ ਰੁਪਏ ਤੋਂ ਜੀ, ਬਾਰਾਂ ਇੰਚੀ ਪੇਟੀ ਦਸ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ। ਫਿਰ ਇਹ ਆ ਜਾਂਦੀ ਹੈ ਜੀ ਸਬ ਵੂਫਰ ਦੇ ਵਿੱਚ, ਛੇ ਇੰਚੀ ਛੇ ਸਪੀਕਰ ਲੱਗੇ ਇਹਦੇ 'ਚ ਜੀ ਤੇ ਦੋ ਸਬ ਵੂਫਰ ਹੈ, ਘੈਂਟ ਕੁਆਲਿਟੀ ਦੇ ਵਿੱਚ ਆ। ਇਹਦੀ ਸਟਾਰਟਿੰਗ ਪ੍ਰਾਈਸ ਹੋ ਜਾਂਦਾ ਜੀ, ਜਿਵੇਂ ਮੰਨ ਕੇ ਚਲੋ ਤੁਸੀਂ ਇਹ ਪ੍ਰਾਈਸ ਹੈ ਜੀ ਇਹਦਾ, ਇਹ ਪ੍ਰਾਈਸ ਸੋਲਾਂ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ। ਸੋਲਾਂ ਹਜ਼ਾਰ ਰੁਪਏ ਤੋਂ ਲੈ ਕੇ ਆਪਣੇ ਕੋਲੇ ਉੱਨੀ ਹਜ਼ਾਰ ਰੁਪਏ ਤੱਕ ਹੁੰਦੀ ਹੈ ਜੀ। ਜਿਵੇਂ ਇਹ ਹੈ, ਇਹ ਉੱਨੀ ਹਜ਼ਾਰ ਰੁਪਏ ਦੀ ਆ ਗਈ। ਫਿਰ ਇੱਕ ਇਹ 'ਚ ਇਹ ਮਾਡਲ ਆ ਜਾਂਦਾ, ਇੱਕ ਇਹ ਨੀਚੇ ਵਾਲਾ ਮਾਡਲ ਆ ਜਾਂਦਾ ਜੀ, ਇਹ ਸਤਾਰਾਂ ਹਜ਼ਾਰ ਰੁਪਏ ਦੀ ਰੇਂਜ 'ਚ ਹੈ, ਪੂਰੀ ਘੈਂਟ ਕੁਆਲਿਟੀ ਦੇ ਵਿੱਚ। ਫਿਰ ਇੱਕ ਇਹ ਆ ਜਾਂਦੀ ਹੈ ਸਬ ਵੂਫਰ ਵਾਲੀ ਪੇਟੀ, ਜਿਹੜੀ ਅੱਜ ਕੱਲ੍ਹ ਛਤਰੀ ਦੇ ਉੱਪਰ ਲੱਗਦੀ ਹੈ ਜੀ। ਚਾਰ ਸਪੀਕਰ ਇਹਦੇ ਫਰੰਟ ਤੇ ਤੇ ਦੋ ਵੂਫਰ ਆ ਗਏ ਇਹਦੇ 'ਚ। ਇਹ ਪੇਟੀ ਸਟਾਰਟਿੰਗ ਹੋ ਜਾਂਦੀ ਹੈ ਜੀ ਸੋਲਾਂ ਹਜ਼ਾਰ ਰੁਪਏ ਤੋਂ, ਸੋਲਾਂ ਹਜ਼ਾਰ ਰੁਪਏ ਤੋਂ ਲੈ ਕੇ ਉੱਨੀ ਹਜ਼ਾਰ ਰੁਪਏ ਤੱਕ ਹੁੰਦੀ ਹੈ ਆਪਣੇ ਕੋਲੇ। ਅੱਗੇ ਆ ਜਾਓ ਜੀ, ਫਿਰ ਇਹ ਆ ਜਾਂਦੀ ਹੈ ਜੀ ਡਾਊਨ ਸੀਲਿੰਗ ਵਾਲੀ। ਇਹ 'ਚ ਤਿੰਨ ਵੂਫਰ ਬਾਰਾਂ ਇੰਚੀ ਤੇ ਚਾਰ ਸਪੀਕਰ ਲੱਗ ਜਾਂਦੇ ਆ ਉੱਪਰ ਇਹਦੇ 'ਚ ਇਹ ਵਾਲੇ ਜੀ, ਤਿੰਨ ਵੂਫਰ ਬਾਰਾਂ ਇੰਚੀ, ਚਾਰ ਸਪੀਕਰ। ਇਹਦਾ ਸਟਾਰਟਿੰਗ ਪ੍ਰਾਈਸ ਹੈਗਾ ਜੀ ਪੱਚੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਇਹ, ਤਿੰਨ ਵੂਫਰ ਚਾਰ ਸਪੀਕਰ। ਫਿਰ ਇਹ ਆ ਜਾਂਦੀ ਪੰਦਰਾਂ ਇੰਚੀ, ਜਿਹਦੇ ਵਿੱਚ ਚਾਰ ਸਪੀਕਰ ਲੱਗ ਜਾਂਦੇ ਆ ਤੇ ਦੋ ਥੱਲੇ ਸਬ ਵੂਫਰ ਹੋ ਜਾਂਦੇ ਆ। ਇਹਦਾ ਵੀ ਸਟਾਰਟਿੰਗ ਰੇਟ ਪੱਚੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਇਹ। ਫਿਰ ਅੱਗੇ ਆ ਜਾਓ, ਤੁਹਾਨੂੰ ਇੱਕ ਇਹ ਦਿਖਾਉਂਦੇ ਆ ਜਿਹੜਾ ਜ਼ਿਆਦਾ ਟ੍ਰੈਂਡਿੰਗ 'ਚ ਚੱਲਦਾ, ਪੰਦਰਾਂ ਇੰਚੀ, ਪੰਦਰਾਂ ਇੰਚੀ ਨੌ ਸਪੀਕਰ, ਦੋ ਸਬ ਵੂਫਰ। ਇਹ ਸਟਾਰਟਿੰਗ ਹੋ ਜਾਂਦੀ ਹੈ ਆਪਣੇ ਕੋਲੇ ਵਧੀਆ ਕੁਆਲਿਟੀ ਸਿਰੇ ਦੀ ਵੀਹ ਹਜ਼ਾਰ ਰੁਪਏ ਤੋਂ, ਵੀਹ ਹਜ਼ਾਰ ਰੁਪਏ ਤੋਂ ਲੈ ਕੇ ਸਤਾਈ ਅਠਾਈ ਹਜ਼ਾਰ ਰੁਪਏ ਤੱਕ ਇਹ ਲਾ ਦਿੰਦੇ ਆਪਾਂ। ਉਦੋਂ ਬਾਅਦ ਫਿਰ ਇਹ ਆ ਜਾਂਦੀ ਇੱਕ ਪੇਟੀ, ਇਹ ਤਿਆਰ ਕੀਤੀ ਆਪਾਂ, ਨੇੜੇ ਆ ਕੇ ਦਿਖਾ ਦਿਓ ਜੀ। ਇਹ ਹੈਗੀ ਜੀ ਬਾਰਾਂ ਇੰਚੀ, ਬਾਰਾਂ ਇੰਚੀ ਪੇਟੀ ਹੈ, ਛੇ ਸਪੀਕਰਾਂ ਦੇ ਵਿੱਚ ਆ। ਜਿਹੜੇ ਪੰਦਰਾਂ ਇੰਚੀ ਨਹੀਂ ਲਵਾ ਕੇ ਰਾਜੀ, ਇਹ ਉਹਨਾਂ ਵਾਸਤੇ ਹੈ। ਪੰਦਰਾਂ ਇੰਚੀ ਨੂੰ ਵੀ ਫੇਲ ਕਰਦੇ ਆ ਵੂਫਰ, ਇੰਨੇ ਹੈਵੀ ਵੂਫਰ ਹੈ, ਪੂਰੀ ਘੈਂਟ ਕੁਆਲਿਟੀ ਦੇ ਵਿੱਚ ਹੈ। ਇਹ ਪੇਟੀ ਸਟਾਰਟਿੰਗ ਹੋ ਜਾਂਦੀ ਹੈ ਜੀ ਇੱਕੀ ਹਜ਼ਾਰ ਰੁਪਏ ਤੋਂ, ਪੂਰੀ ਘੈਂਟ ਕੁਆਲਿਟੀ ਇੱਕੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਤੇ ਹਰ ਇੱਕ ਪੇਟੀ ਦੀ ਆਪਣੀ ਗਾਰੰਟੀ ਛੇ ਤੋਂ ਲੈ ਕੇ ਸਾਲ ਤੱਕ ਦੀ ਗਾਰੰਟੀ ਵਾਲੀਆਂ ਹੈਗੀਆਂ ਜੀ ਆਪਣੇ ਕੋਲੇ, ਛੇ ਮਹੀਨਿਆਂ ਦੀ ਗਾਰੰਟੀ ਵੀ ਹੈ ਤੇ ਕਈਆਂ ਦੀ ਸਾਲ ਦੀ ਵੀ ਹੈ। ਅੱਗੇ ਆ ਜਾਓ ਜੀ, ਫਿਰ ਇਹ ਆ ਜਾਂਦੀ ਓਵਲ ਪੇਟੀ।
ਓਵਲ ਪੇਟੀਆਂ ਆ ਜਾਂਦੀਆਂ। ਇਹ ਡਾਊਨ ਸੀਲਿੰਗ ਦੇ ਵਿੱਚ ਆ ਗਈ। ਇਹਦਾ ਸਟਾਰਟਿੰਗ ਪ੍ਰਾਈਸ ਹੈਗਾ ਜੀ, ਜਿਵੇਂ ਸਿੰਪਲ ਮੰਨ ਕੇ ਚੱਲੋ, ਇਹ ਨੀਚੇ ਦਿਖਾ ਦਿਓ ਜੀ, ਇਹ ਦਸ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਦਸ ਇੰਚੀ ਦਸ ਹਜ਼ਾਰ ਰੁਪਏ ਤੋਂ ਸਟਾਰਟ। ਫਿਰ ਇਹ ਫਰੇਮ ਵਾਲੀ ਆ ਜਾਂਦੀ ਹੈ ਜੀ ਤੇਰਾਂ ਹਜ਼ਾਰ ਰੁਪਏ ਦੀ, ਤੇਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ, ਤੇਰਾਂ ਹਜ਼ਾਰ ਆ, ਜਿਵੇਂ ਚੌਦਾਂ ਹਜ਼ਾਰ ਆ। ਇੱਕ ਸਾਡੇ ਕੋਲ ਇਹ ਪੁਰਾਣੀ ਪੇਟੀ ਵੀ ਹੈ ਜੀ, ਨੌ ਸਪੀਕਰ ਤਿੰਨ ਵੂਫਰ ਹੈ ਜੀ, ਬਾਰਾਂ ਇੰਚੀ ਇਹਦੇ 'ਚ। ਇਹ ਪੇਟੀ ਸੀਗੀ ਸਤਾਈ ਹਜ਼ਾਰ ਰੁਪਏ ਦੀ। ਜੇ ਕਿਸੇ ਵੀ ਵੀਰ ਨੇ ਲੈਣੀ ਹੋਵੇ, ਆਪਾਂ ਤੁਹਾਨੂੰ ਇਹ ਇੱਕੀ ਹਜ਼ਾਰ ਰੁਪਏ ਦੀ ਦੇ ਦਾਂਗੇ। ਬਾਕੀ ਜੋ ਮਾਨਤਾਨ ਹੋਊਗਾ ਉਹ ਆਪਾਂ ਮੌਕੇ ਤੇ ਕਰ ਦਾਂਗੇ। ਸਤਾਈ ਹਜ਼ਾਰ ਰੁਪਏ ਦੀ ਲਾਈ ਸੀ, ਹੁਣ ਆਪਾਂ ਤੁਹਾਨੂੰ ਇੱਕੀ ਹਜ਼ਾਰ ਰੁਪਏ ਦੇ ਦਾਂਗੇ। ਬਾਕੀ ਜੋ ਹੋਊਗਾ ਮਾਨਤਾਨ ਉਹ ਮੌਕੇ ਤੇ ਕਰ ਦਾਂਗੇ। ਬਾਕੀ ਆਈਟਮਾਂ ਦਿਖਾ ਦਿਓ, ਆਪਣੇ ਕੋਲੇ ਸਾਰੀ ਆਈਟਮ ਮਿਲ ਜਾਂਦੀ ਹੈ ਇੱਧਰ, ਵੂਫਰ ਵਗੈਰਾ, ਬੈਟਰੀ ਹੋਈ, ਗੱਡੀ ਦੀ ਪੂਰੀ ਅਸੈਸਰੀ ਹੈ। ਗੱਡੀ ਦੇ ਸਬ ਵੂਫਰ ਲਵਾਉਣਾ ਹੋਵੇ, ਗੱਡੀ ਦੀ ਕੋਈ ਅਸੈਸਰੀ ਲੈਣੀ ਹੋਵੇ, ਨੋਬ ਵਗੈਰਾ, ਪਰਫਿਊਮ ਵਗੈਰਾ, ਸਾਰੀ ਚੀਜ਼ ਆਪਣੇ ਕੋਲੇ ਅਵੇਲੇਬਲ ਹੁੰਦੀ ਹੈ। ਤਾਂ ਕਿਸੇ ਵੀ ਵੀਰ ਨੇ ਲੈਣੀ ਹੋਵੇ, ਆਪਣੀ ਦੁਕਾਨ ਤੇ ਆ ਕੇ ਵਿਜ਼ਿਟ ਕਰ ਸਕਦਾ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ, thank you ਜੀ। ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਧੰਨਵਾਦ ਜੀ।